ਨਹੀਂ ਨਹੀਂ ਭਾਜੀ, ਕੋਈ ਖਾਸ ਨਹੀਂ, ਤੁਸੀਂ ਦੱਸੋ ਕੀ ਕੰਮ ਆ?
ਯਾਰ ਸਤਨਾਮ ਸਿੰਘ ਨਹੀਂ ਵਪਾਰੀ ਜਿਹੜਾ, ਉਹਦੇ ਕੋਲ ਪੇਮੈਂਟ ਲੈ ਕੇ ਨਾ ਤੇ ਬੈਂਕ ਕਰਾਉਣੀ ਸੀ ਜਮ੍ਹਾਂ।
ਹਾਂਜੀ ਭਾਜੀ। ਕੋਈ ਗੱਲ ਨਹੀਂ ਭਾਜੀ, ਮੈਂ ਹੁਣੇ ਕਰਾ ਆਉਂਦਾ। ਪਾਣੀ ਪੀਣਾ ਵਾ? ਪੀ ਲਾ, ਥੋੜਾ ਦਿਮਾਗ ਠੰਡਾ ਹੋ ਜਾਊਗਾ। ਤੂੰ ਯਾਰ ਐਵੇਂ ਟੈਨਸ਼ਨ ਲਈ ਜਾਂਦੀ ਆ। ਆਹ ਵੇਖ ਪੈਸੇ ਭਾਜੀ ਨੇ ਮੈਨੂੰ ਦਿੱਤੇ ਆ। ਚੱਲ ਤੈਨੂੰ ਮੈਂ ਅੱਜ ਸੂਟ ਲੈ ਕੇ ਕੱਲ ਤੈਨੂੰ ਸਵਾ ਕੇ ਉਹੀ ਪਵਾ ਕੇ ਮੰਮੀ ਵੱਲ ਖੜਨਾ ਹੀ ਤੈਨੂੰ ਮੈਂ।
ਮੇਰੀ ਗੱਲ ਸੁਣੋ, ਹਜੇ ਵੀ ਸੋਚ।
ਯਾਰ ਸੋਚਣਾ ਕੀ ਆ? ਹੋਰ ਹੈਪੀ, ਕੀ ਹਾਲ ਚਾਲ ਆ? ਹੋਰ ਅੱਜ ਕੱਲ ਕਿੱਥੇ ਰਹਿਣਾ? ਆਹੋ ਯਾਰ, ਮੇਰਾ ਵੀ ਵਧੀਆ। ਤੂੰ ਆਪਣੀ ਸੁਣਾ, ਪਰਿਵਾਰ ਸਭ ਠੀਕ ਆ? ਉਹ ਆਹੋ ਯਾਰ, ਮੈਂ ਕਿੱਥੇ ਜਾਣਾ, ਮੈਂ ਘਰੇ ਹੀ ਰਹਿਣਾ ਵਿਹਲਾ। ਉਹ ਯਾਰ ਭਾਜੀ ਜਾਣ ਨਹੀਂ ਦਿੰਦੇ ਕੰਮ ਤੇ। ਆ ਕੋਈ ਨਹੀਂ, ਮੈਂ ਕਰਾਂਗਾ ਗੱਲ ਅੱਜ। ਹੋਰ ਤੂੰ ਸੁਣਾ, ਤੇਰਾ ਵਧੀਆ ਚੱਲਦਾ? ਆਹੋ ਯਾਰ, ਮੇਰਾ ਵੀ ਵਧੀਆ ਹੀ ਚੱਲਦਾ ਵਾ। ਕੀ ਘਰੇ ਵਿਹਲਾ ਹੀ ਰਹਿਣਾ, ਕਦੀ ਇੱਧਰ ਕਦੀ ਉੱਧਰ, ਟਾਈਮ ਨਹੀਂ ਪਾਸ ਹੁੰਦਾ। ਜਾਣਾ ਕਿੱਥੇ ਯਾਰ ਘੁੰਮਣ ਕੋਈ, ਜਦੋਂ ਦਾ ਵਿਆਹ ਕਰਾਇਆ ਤੈਨੂੰ ਪਤਾ ਹੀ ਆ, ਉਸ ਤੋਂ ਬਾਅਦ ਕਿਤੇ ਘੁੰਮਣਾ ਹੋਇਆ ਹੀ ਨਹੀਂ। ਉਹ ਨਹੀਂ ਯਾਰ, ਬੋਰ, ਕਦੀ ਆਹ ਮੰਜੇ 'ਤੇ ਬਹਿ ਜਾ, ਕਦੀ ਉੱਥੇ ਬਹਿ ਜਾ, ਕਦੀ ਇੱਧਰ ਕਦੀ ਉੱਧਰ। ਹੋਰ ਸਭ ਵਧੀਆ? ਉਹ ਨਹੀਂ ਯਾਰ, ਨਹੀਂ ਨਹੀਂ, ਉਹ ਮੇਰਾ ਤਾਂ ਬਸ ਆਹ ਹੈਗਾ ਹੀ, ਇੱਧਰੋਂ ਕਮਰੇ 'ਚੋਂ ਨਿਕਲਾਂ ਤੇ ਉੱਧਰ, ਉੱਧਰੋਂ ਕਮਰੇ 'ਚੋਂ ਨਿਕਲਾਂ ਤੇ ਇੱਧਰ। ਜੇ ਕਿਤੇ ਬਾਜ਼ਾਰ ਚਲ ਜਾਂ ਤੇ ਉਹ ਵੀ ਘਰ ਦੀ ਦੇ ਨਾਲ ਹੀ ਜਾਵਾਂ ਤੇ ਜਾਵਾਂ। ਉਹ ਨਹੀਂ ਨਹੀਂ ਯਾਰ, ਉਹ ਕੋਈ ਗੱਲ ਨਹੀਂ, ਮੈਂ ਤੈਨੂੰ ਯਾਰ ਟਾਈਮ ਕੱਢ ਕੇ ਮਿਲਾਂਗਾ ਜ਼ਰੂਰ। ਘਰ ਦੇ ਕੰਮ ਹੀ ਨਹੀਂ ਮੁੱਕਦੇ ਤੇ ਹੋਰ ਮੈਨੂੰ ਬਾਜ਼ਾਰ 'ਤੇ ਜਾਣ ਨਹੀਂ ਦਿੰਦੇ ਭਾਜੀ। ਉਹ ਨਹੀਂ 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 ਨਹੀਂ, ਕੋਈ ਨਹੀਂ, ਮੈਂ ਤੈਨੂੰ ਮਿਲਾਂਗਾ ਯਾਰ, ਜ਼ਰੂਰ ਮਿਲਾਂਗਾ। ਉਹ ਆਹੋ ਯਾਰ, ਹੁਣ ਮੰਨਿਆ ਮੈਂ ਤੇਰੀ ਗੱਲ ਮੰਨਦਾ ਵਾਂ, ਵਿਆਹ ਕਰਾ ਲਿਆ ਵਾ, ਉਹ ਇਹ ਨਹੀਂ ਗੱਲ ਯਾਰ। ਉਹ ਮਿਲਾਂਗਾ ਜ਼ਰੂਰ ਯਾਰ। ਕਿੱਦਾਂ? ਉਹ ਆਹੋ ਯਾਰ, ਉਹ ਪਹਿਲੇ ਦਿਨ ਚੰਗੇ ਹੁੰਦੇ ਸੀ, ਇਕੱਠੇ ਘੁੰਮੀਦਾ ਸੀ। ਹੁਣ ਤਾਂ ਬਸ ਆਹੀ ਓ ਬੈੱਡ ਤੋਂ ਬਹਿ ਕੇ ਸੋਫੇ 'ਤੇ, ਸੋਫੇ ਤੋਂ ਬਹਿ ਕੇ ਦੂਜੇ ਕਮਰੇ 'ਚ, ਕਦੀ ਇੱਧਰ ਕਦੀ ਉੱਧਰ। ਕਰਨਾ ਕੀ ਹੈ ਯਾਰ। ਹਾਂ ਠੀਕ ਹੈ ਠੀਕ ਆ, ਕੋਈ ਨਹੀਂ, ਮੈਂ ਲਾਵਾਂਗਾ ਚੱਕਰ, ਜ਼ਰੂਰ ਲਾਵਾਂਗਾ। ਹੋਰ ਸਭ ਵਧੀਆ? ਚੱਲ ਫਿਰ ਮਿਲਾਂਗਾ ਜ਼ਰੂਰ ਤੈਨੂੰ। ਠੀਕ ਆ, ਓਕੇ। ਓ ਯਾਰ ਕੀ ਕਰਾਂ ਮੈਂ, ਕਿੱਥੇ ਜਾਵਾਂ, ਵੇਖਾਂ ਕੀ ਕਰਦੀ ਪਈ ਆ, ਉਹਦੇ ਨਾਲ ਹੀ ਗੱਲਾਂ ਕਰ ਲੈਂਦੇ ਦੋ ਚਾਰ। ਵੇਖੀਏ ਕਿੱਥੇ ਆ।
ਹੋਰ ਚੰਨ, ਕੀ ਹਾਲ ਆ? ਕੀ ਕਰਦੀ ਪਈ ਆਂ?
ਸ਼ੁਕਰ ਹੈ ਕਿ ਤੁਹਾਨੂੰ ਵੀ ਚੇਤਾ ਆ ਗਿਆ ਕਿ ਤੁਹਾਡੀ ਵੀ ਘਰ ਵਾਲੀ ਹੀ ਘਰ ਵਿੱਚ।
ਹੁਣ ਚੰਨ ਤੈਨੂੰ ਕੀ ਆ? ਤੂੰ ਤੇ ਹਰ ਵੇਲੇ ਮੂੰਹ ਹੀ ਬਣਾਈ ਰੱਖਦੀ ਆ। ਹੁਣ ਕੀ ਗੱਲ ਹੋਈ ਆ?
ਨਹੀਂ, ਮੈਨੂੰ ਤੇ ਹੈਰਾਨਗੀ ਹੋਈ ਇਸ ਗੱਲ ਦੀ ਕਿ ਤੁਸੀਂ ਆਪ ਚੱਲ ਕੇ ਆਏ ਜੇ ਬੈੱਡ ਤੋਂ ਉੱਤਰ ਤੇ ਮੇਰੇ ਕੋਲ ਪੁੱਛਣ ਦੇ ਜੇ, ਚੰਨ ਤੇਰਾ ਕੀ ਹਾਲ ਹੈ? ਵਾਹ ਬਈ ਵਾਹ।
ਅੱਛਾ, ਤੂੰ ਮਜ਼ਾਕ ਕਰਦੀ ਪਈ ਆ। ਮੈਂ ਸਮਝਿਆ ਕਿਤੇ ਤੂੰ ਅੱਜ ਵੀ ਗੁੱਸੇ 'ਚ ਹੀ ਆ।
ਨਾ ਮੈਂ ਪਾਗਲ ਆ? ਮੇਰਾ ਦਿਮਾਗ ਹਿੱਲਿਆ ਵਾ ਜਿਹੜੇ ਬਿਨਾਂ ਗੱਲ ਤੋਂ ਗੁੱਸਾ ਕਰੀ ਜਾਵਾਂਗੀ? ਜਿਹੜੇ ਘਰ ਵਿੱਚ ਕੋਈ ਗੁੱਸੇ ਵਾਲੀ ਗੱਲ ਹੁੰਦੀ ਤਾਂ ਹੀ ਗੁੱਸਾ ਕਰਦੀ ਆ। ਜਦੋਂ ਕੋਈ ਗੱਲ ਦਾ ਹੱਲ ਨਾ ਹੋਏ ਤਾਂ ਹੀ ਗੁੱਸਾ ਆਉਂਦਾ।
<laughs> ਹੁਣ ਵੈਸੇ ਵੀ ਤੂੰ ਮੇਰੇ ਤੇ ਗੁੱਸਾ ਨਹੀਂ ਕਰਨਾ।
ਕਿਉਂ, ਹੁਣ ਕੀ ਹੋਇਆ?
ਹੁਣ ਮੈਂ ਤੈਨੂੰ ਸੂਟ ਨਹੀਂ ਲੈ ਕੇ ਦਿੱਤਾ?
ਫੇਰ ਉਹੀ ਗੱਲ, ਮੈਨੂੰ ਨਾ ਜ਼ਿਆਦਾ ਗੁੱਸਾ ਨਾ ਚੜਾਓ। ਜਾਓ ਜਾਓ, ਆਪਣਾ ਕੰਮ ਕਰੋ ਜਾ ਕੇ।
ਲੈ, ਹੁਣੇ ਤੇ ਤੂੰ ਕਹਿੰਦੀ ਸੀ ਮੈਨੂੰ ਗੁੱਸਾ ਨਹੀਂ ਆਉਂਦਾ, ਹੁਣ ਫੇਰ ਗੁੱਸਾ ਚੜਾ ਕੇ ਬਹਿ ਗਈ ਆ।
ਕਿੰਨੇ ਸੋਹਣੇ ਲੱਗਦੇ ਆ ਨਾ ਦੋਵੇਂ ਜਣੇ ਆਪਸ ਵਿੱਚ ਹੱਸਦੇ ਖੇਡਦੇ। ਬਾਬਾ ਜੀ, ਤੁਸੀਂ ਬੜੀ ਅਪਾਰ ਕਿਰਪਾ ਕੀਤੀ ਮੇਰੇ ਵਰਗੇ ਨਿਮਾਣੇ ਤੇ, ਜੋ ਮੈਨੂੰ ਇੰਨਾ ਵਧੀਆ ਹੱਸਦਾ ਖੇਡਦਾ ਪਰਿਵਾਰ ਬਖਸ਼ਿਆ। ਉਹ ਸਿਆਣੇ ਕਹਿੰਦੇ ਆ ਨਾ ਕਿ ਉਹਦੇ ਘਰ 'ਚ ਦੇਰ ਆ, ਅੰਧੇਰ ਨਹੀਂ। ਮੰਨਿਆ ਕਿ ਮੇਰੀ ਜ਼ਿੰਦਗੀ ਵਿੱਚ ਪਹਿਲਾਂ ਬਹੁਤ ਦੁੱਖ, ਤਕਲੀਫਾਂ, ਮੁਸ਼ਕਲਾਂ, ਚਾਰੇ ਪਾਸੇ ਹਨੇਰਾ ਹੀ ਹਨੇਰਾ ਸੀ, ਪਰ ਹੁਣ ਤੁਸੀਂ ਮੇਰੇ 'ਤੇ ਇੰਨੀ ਕਿਰਪਾ ਕੀਤੀ ਆ ਕਿ ਚਾਰੇ ਪਾਸੇ ਤੁਹਾਡੀ ਮਿਹਰ ਦਾ ਉਜਾਲਾ ਹੀ ਉਜਾਲਾ, ਰੋਸ਼ਨੀ ਰੋਸ਼ਨੀ, ਹਨੇਰੇ ਦਾ ਤਾਂ ਕੋਈ ਨਾਂ ਹੀ ਨਹੀਂ। ਬਸ ਮੈਂ ਤੁਹਾਡੇ ਕੋਲ ਇਹੀ ਦੁਆ ਕਰਦਾ ਵਾਂ ਕਿ ਮੇਰਾ ਪਰਿਵਾਰ ਤੇ ਮੈਂ ਹਮੇਸ਼ਾ ਤੁਹਾਡੇ ਚਰਨਾਂ 'ਚ ਲੱਗੇ ਰਹੀਏ ਤੇ ਸਾਡਾ ਪਰਿਵਾਰ ਇੱਦਾਂ ਹੀ ਹੱਸਦਾ ਖੇਡਦਾ ਰਹੇ। ਸਤਿਨਾਮ ਸ੍ਰੀ ਵਾਹਿਗੁਰੂ।
ਮੈਨੂੰ ਨਾ ਬਿਨਾਂ ਗੱਲ ਤੋਂ ਗੁੱਸਾ ਨਹੀਂ ਆਉਂਦਾ। ਕਿ ਕੋਈ ਨਜਾਇਜ਼ ਕੋਈ ਮੇਰੇ ਨਾਲ ਕਰੇ ਨਾ, ਮੈਂ ਉਹਦਾ ਸਿਰ ਵੀ ਪਾੜ ਦਿੰਦੀ ਹੁੰਦੀ।
ਲੈ, ਹੁਣੇ ਤੇ ਤੂੰ ਕਹਿੰਦੀ ਵੀ ਮੈਨੂੰ ਗੁੱਸਾ ਨਹੀਂ ਆਉਂਦਾ, ਤੂੰ ਹੁਣ ਗੁੱਸਾ ਵੀ ਕਰੀ ਜਾਂਦੀ ਆ।
ਉਹ ਜਾਓ ਜਾਓ, ਆਪਣਾ ਕੰਮ ਕਰੋ ਜਾ ਕੇ।
ਮੈਂ ਕਿਹੜਾ ਕੰਮ ਕਰਨਾ? ਮੈਂ ਅੱਗੇ ਵੀ ਵਿਹਲਾ ਸੀ।
ਹਾਂ ਹਾਂ, ਜਾਓ ਜਾਓ।
ਮੈਂ ਅੱਗੇ ਵੀ ਵਿਹਲਾ, ਮੈਂ ਹੁਣ ਵੀ ਵਿਹਲਾ ਹੀ ਆ।
ਜਤਿੰਦਰ।
ਹਾਂਜੀ, ਦੱਸੋ ਭਾਜੀ।
ਬੜੀ ਤਿਆਰੀ ਖਿੱਚੀ ਹੋਈ, ਚੱਲਿਆ ਕਿਤੇ ਅੱਜ?
ਹਾਂਜੀ, ਚੱਲਿਆ, ਬੜੇ ਜ਼ਰੂਰੀ ਕੰਮ ਚੱਲਿਆ ਮੈਂ।
ਜ਼ਰੂਰੀ ਕੰਮ? ਕਿੱਥੇ?
ਆਪਣੇ ਕਮਰੇ 'ਚ।
ਕਮਰੇ 'ਚ?
ਤੁਸੀਂ ਵੇਖ ਲਓ ਭਾਜੀ, ਮੇਰਾ ਮਜ਼ਾਕ ਉਡਾਉਂਦੇ ਜੇ ਨਾ।
ਨਹੀਂ, ਮੈਂ ਮਜ਼ਾਕ ਨਹੀਂ ਉਡਾਉਣ ਦਿਆ, ਉਹ ਦਰਅਸਲ ਮੈਨੂੰ ਕੋਈ ਗੱਲ ਚੇਤੇ ਆ ਗਈ।
ਵੀਰ ਜੀ, ਹੁਣ ਮੈਨੂੰ ਵੀ ਕੰਮ ਤੇ ਜਾ ਲੈਣ ਦਿਓ। ਹਾਂ, ਮੈਂ ਬੜਾ ਚਿਰ ਦਾ ਵਿਹਲਾ ਬੈਠਾ ਕਮਰੇ 'ਚ। ਤੁਸੀਂ ਮੈਂ ਜਦੋਂ ਦਾ ਮੈਂ ਛੋਟਾ ਹੁੰਦਾ ਹੈ।
ਕੱਟੋ ਕੱਟੋ।
ਮੈਨੂੰ ਪਤਾ ਵੀਰ ਜੀ, ਤੁਹਾਨੂੰ ਕੋਈ ਗੱਲ ਚੇਤੇ ਨਹੀਂ ਆਈ। ਤੁਸੀਂ ਮੇਰਾ ਮਜ਼ਾਕ ਹੀ ਉਡਾਉਂਦੇ ਜੇ। ਨਾ ਤੁਸੀਂ ਮੈਨੂੰ ਕਿਸੇ ਕੰਮ ਤੇ ਜਾਣ ਦਿੰਦੇ ਜੇ, ਸਾਰੀ ਦਿਹਾੜੀ ਮੈਂ ਆਪਣੇ ਕਮਰੇ 'ਚ ਹੀ ਬੈਠਾ ਰਹਿਣਾ ਵਿਹਲਾ।
ਸ਼ਦਾਈਆ, ਜਦੋਂ ਆਪਣਾ ਚੰਗਾ ਭਲਾ ਕੰਮ ਹੈਗਾ ਵਾ, ਫੇਰ ਤੂੰ ਇਹਨੂੰ ਕੰਮ ਕਰਨ ਦੀ ਕੀ ਲੋੜ ਆ?
ਵੇਖ ਕਿੱਡਾ ਚਾਤਰ ਬਣਿਆ ਫਿਰਦਾ ਵਾ। ਇਹ ਤੇ ਚਾਹੁੰਦਾ ਹੀ ਨਹੀਂਗਾ ਕਿ ਇਹ ਫੈਕਟਰੀ ਜਾਣ, ਕੋਈ ਕੰਮ ਕਰਨ, ਅਸੀਂ ਅੱਗੇ ਪਿੱਛੇ ਦੇ ਪੂੰਛ ਹਿਲਾਉਂਦੇ ਫਿਰੀਏ। ਇਹ ਤੇ ਚਾਹੁੰਦਾ ਹੈ ਸਾਰਾ ਕੁਛ ਇਹਦੇ ਆਪਣੇ ਹੱਥ ਵੱਸ ਹੋ ਜੇ, ਪੈਸਾ ਧੇਲਾ ਵੀ ਸਾਰਾ ਕੁਛ ਇਹਦੇ ਆਪਣੇ ਹੱਥ ਵੱਸ ਹੋ ਜੇ। ਆਇਆ ਵੱਡਾ ਚਾਤਰ।
ਤੁਸੀਂ ਵੀ ਤੇ ਕੰਮ ਕਰਦੇ ਹੀ ਪਏ ਜੇ, ਜਦੋਂ ਦੇ ਬਚਪਨ ਤੋਂ ਲੈ ਕੇ ਹੁਣ ਤੱਕ ਕੰਮ ਹੀ ਕਰਦੇ ਆਉਂਦੇ ਜੇ। ਮੈਨੂੰ ਵੀ ਕੰਮ ਤੇ ਜਾ ਲੈਂਦਾ ਕਰੋ ਵੀਰ ਜੀ।
ਕਾਕਾ, ਤੂੰ ਹਾਲੇ ਬੱਚਾ ਵਾ, ਹਾਲੇ ਤੇਰੀ ਉਮਰ ਖੇਡਣ ਮੱਲਣ ਦੀ ਹੈ, ਐਸ਼ ਕਰਨ ਦੀ ਹੈ। ਤੂੰ ਐਸ਼ ਕਰ, ਤੈਨੂੰ ਕੀ ਲੋੜ ਹੈ ਕੰਮ ਕਰਨ ਦੀ?
ਜਦੋਂ ਵੀ ਕਹੇ ਇਹੀ ਕਹਿ ਕੇ ਤੁਸੀਂ ਮੈਨੂੰ ਟਾਲ ਦਿੰਦੇ ਜੇ। ਮੈਨੂੰ ਨਹੀਂ ਪਤਾ, ਮੈਨੂੰ ਵੀ ਕੰਮ ਤੇ ਭੇਜਿਆ ਕਰੋ। ਮੈਂ ਘਰ 'ਚ ਰਹਿ ਰਹਿ ਕੇ ਰਹਿ ਰਹਿ ਕੇ ਬੋਰ ਹੋਈ ਜਾਂਦਾ। ਉਹ ਵੀ ਮੂੰਹ ਬਣਾਈ ਰੱਖਦੀ ਹਮੇਸ਼ਾ ਹੀ ਮੇਰੇ ਨਾਲ।
ਤੇ ਫੇਰ ਉਹੀ ਤੇ ਤੈਨੂੰ ਕਹਿਣਾ, ਨਵਾਂ ਨਵਾਂ ਤੇਰਾ ਵਿਆਹ ਹੋਇਆ ਵਾ ਤੇ ਤੂੰ ਘੁੰਮਣ ਫਿਰਨ ਚੱਲ ਜਾ ਕਰ ਕਿਤੇ, ਨਾਲੇ ਉਹਨੂੰ ਵੀ ਘੁਮਾ ਲਿਆ ਕਰ, ਉਹ ਵੀ ਖੁਸ਼ ਹੋ ਜਾਊਗੀ।
ਵੀਰ ਜੀ, ਉਦੋਂ ਤੇ ਅਸੀਂ ਘੁੰਮਣ ਹੀ ਰਹੇ ਹਾਂ। ਹੁਣ ਤੇ ਜਾ ਲੈਣ ਦਿਓ ਕੰਮ ਤੇ, ਮੈਨੂੰ ਭੇਜਿਆ ਕਰੋ ਕੰਮ ਤੇ ਵੀਰ ਜੀ।
ਤੂੰ ਕੀ ਯਾਰ ਵਿਹਲਾ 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 ਲਾਈ ਆ, ਕੰਮ ਤੂੰ ਕਰਦਾ ਤਾਂ ਹੈਗਾ, ਹਾਲੇ ਕੱਲ ਤੂੰ ਬਾਜ਼ਾਰ ਦੇ ਕਿੰਨੇ ਕੰਮ ਕਰਕੇ ਆਇਆ।
ਜਾ ਲੈਣ ਦਿਓ ਵੀਰ ਜੀ, ਮੈਨੂੰ ਵੀ ਕੰਮ ਤੇ ਜਾ ਲੈਣ ਦਿਓ। ਬਾਜ਼ਾਰ ਦੇ ਕਿਤੇ ਬਹੁਤ ਵੱਡੇ ਕੰਮ ਸੀ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲਾ, ਮੈਂ ਵੇਹਨਾ ਤੇਰੇ ਕੰਮ ਦਾ। ਐਵੇਂ ਕੰਮ ਕੰਮ ਹੀ ਕਰਦਾ ਰਹਿਣਾ ਵਾ। ਤੇਰੀ ਜਗ੍ਹਾ ਤੇ ਕਿਤੇ ਮੈਂ ਹੋਵਾਂ ਨਾ ਤੇ ਮੈਂ ਹੁਣ ਸਾਰੀ ਉਮਰ ਕੰਮ ਹੀ ਨਾ ਕਰਾਂ। ਮੈਨੂੰ ਤੂੰ ਕਹਿੰਦਾ ਰਹਿਣਾ ਵਾ। ਮੇਰੀ ਤਾਂ ਚੱਲ ਮਜਬੂਰੀ, ਮਾਂ ਪਿਓ ਸਿਰ ਤੇ ਨਹੀਂ ਹੈਗੇ ਸੀ, ਤੇਰਾ ਪਾਲਣ ਪੋਸ਼ਣ ਵੀ ਕਰਨਾ ਸੀ। ਮੈਂ ਤੇ ਤਾਤ ਕੰਮ ਕਰਦਾ ਹਾਂ। ਤੂੰ ਐਵੇਂ ਕੰਮ ਹੀ ਕੰਮ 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 ਕੰਮ, ਸਗੋਂ ਐਸ਼ ਕਰ, ਤੇਰੀ ਜ਼ਿੰਦਗੀ ਐਸ਼ ਦੀ ਹੈ।
ਮੈਨੂੰ ਨਹੀਂ ਪਤਾ, ਮੈਂ ਕੱਲ ਜਾਣਾ ਹੀ ਜਾਣਾ ਜੇ ਕੰਮ ਤੇ। ਮੈਂ ਘਰ ਅੰਦਰ ਰਹਿ ਰਹਿ ਕੇ ਬੋਰ ਹੋਣ ਭਾਜੀ।
ਚੱਲ ਚੱਲ ਜੀ, ਕੋਈ ਗੱਲ ਨਹੀਂ।
ਹੱਸੋ ਨਾ ਤੁਸੀਂ, ਮੈਨੂੰ ਪਤਾ ਵਾ ਮਜ਼ਾਕ ਕਰਨ ਦੇ ਜੇ।
ਉਹ ਨਹੀਂ ਹੱਸਣ ਦਿਆ।
ਮੈਂ ਜਾਣਾ ਜੇ, ਮੈਂ ਪੱਕਾ, ਮੈਂ ਤੁਹਾਨੂੰ ਇੱਕ ਵਾਰੀ ਕਹਿ ਦਾਂ।
ਠੀਕ ਹੈ, ਚੱਲ ਜੀ, ਹੁਣ ਕਹਿ ਦਿੱਤਾ ਵਾ, ਹੁਣ ਲਿਖ ਕੇ ਦੇਵਾਂ ਤੈਨੂੰ?
ਮੈਨੂੰ ਹਜੇ ਵੀ ਤੁਸੀਂ ਲੱਗਦਾ ਮਜ਼ਾਕ ਕਰਨ ਦੇ ਜੇ।
ਨਹੀਂ ਮਜ਼ਾਕ ਕਰਨ ਦਿਆ, ਕੋਈ ਨਹੀਂ, ਕੱਲ ਚੱਲ ਜੀ।
ਠੀਕ ਹੈ ਭਾਜੀ।
ਖੁਸ਼ ਰਿਹਾ ਕਰ ਥੋੜਾ।
ਮੈਨੂੰ ਲੱਗਦਾ ਭਾਜੀ ਹਜੇ ਵੀ ਮਜ਼ਾਕ ਹੀ ਕਰਦੇ ਪਏ ਆ। ਜਾਣ ਤੇ ਇਹਨਾਂ ਨੇ ਮੈਨੂੰ ਦੇਣਾ ਹੀ ਨਹੀਂ ਆ। ਕੋਈ ਨਹੀਂ, ਮੈਂ ਕੱਲ ਹੈਪੀ ਨੂੰ ਬੁਲਾਉਣਾ ਘਰੇ, ਉਹਦੇ ਨਾਲ ਹੀ ਜਾਣਾ ਬਾਹਰ। ਇਹਨਾਂ ਨੇ ਤਾਂ ਮੈਨੂੰ ਇਸ ਕਮਰੇ ਚੋਂ ਨਿਕਲਣ ਹੀ ਨਹੀਂ ਦੇਣਾ। ਇੱਧਰੋਂ ਨਿਕਲਿਆ ਤੇ ਉੱਧਰ, ਉੱਧਰੋਂ ਨਿਕਲਿਆ ਤੇ ਇੱਧਰ। ਉਹ ਵੀ ਬਿਨਾਂ ਗੱਲ ਤੋਂ ਮੂੰਹ ਬਣਾਈ ਰੱਖਦੀ ਮੇਰੇ ਨਾਲ।
ਥੋੜ੍ਹਾ ਜਿਹਾ ਬਾਹਰ ਜਾਊਂਗਾ ਨਾ ਤੇ ਮੈਨੂੰ ਵਧੀਆ ਲੱਗੇਗਾ। ਹਮੇਸ਼ਾ ਇੱਥੇ ਹੀ ਨੱਪੀ ਰੱਖਦੇ ਮੈਨੂੰ, ਨਾ ਕੋਈ ਕੰਮ ਨਾ ਕੋਈ ਕਾਰ, ਵਿਹਲਾ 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 ਹੀ ਮੈਨੂੰ ਬਿਠਾਈ ਰੱਖਦੇ ਆ। ਮੰਨਿਆ ਤੁਸੀਂ ਵੱਡੇ ਹੈਗੇ, ਠੀਕ ਆ, ਪਰ ਮੇਰਾ ਵੀ ਕੁਛ ਫਰਜ਼ ਬਣਦੇ, ਮੈਂ ਵੀ ਆਪਣੀਆਂ ਜ਼ਿੰਮੇਵਾਰੀਆਂ ਆਪ ਚੁੱਕਾਂ। ਚੁੱਕਣ ਹੀ ਨਹੀਂ ਦਿੰਦੇ, ਪਤਾ ਨਹੀਂ ਕੀ ਕਰਦੇ ਆ। ਇੱਕੋ ਗੱਲ ਕਹਿ ਦਿੰਦੇ ਆ, ਤੂੰ ਛੋਟਾ ਤੂੰ ਛੋਟਾ ਤੂੰ ਛੋਟਾ। ਮੈਨੂੰ ਤਾਂ ਆਪ ਨਹੀਂ ਪਤਾ ਮੈਂ ਵੱਡਾ ਕਦੋਂ ਹੋਣਾ। ਹੁਣ ਤੇ ਇਹਨਾਂ ਨੇ ਮੇਰਾ ਵਿਆਹ ਵੀ ਕਰਤਾ ਵਾ, ਹਜੇ ਵੀ ਮੈਨੂੰ ਛੋਟਾ ਹੀ ਕਹਿੰਦੇ ਆ। ਜੇ ਮੈਂ ਛੋਟਾ ਹੀ ਤੇ ਮੇਰਾ ਵਿਆਹ ਹੀ ਨਾ ਕਰਦੇ, ਮੇਰੇ 'ਤੇ ਜ਼ਿੰਮੇਵਾਰੀ ਨਾ ਪਾਉਂਦੇ। ਮੇਰਾ ਵੀ ਜੀਅ ਕਰਦਾ ਮੈਂ ਜਾ ਕੇ ਫੈਕਟਰੀ ਕੰਮ ਕਰਾਂ, ਸਮਝ ਨਹੀਂ ਲੱਗਦੀ ਮੈਨੂੰ। ਤੇ ਇੱਕ ਉੱਤੋਂ ਮੇਰਾ ਵਿਆਹ ਕਰਤਾ ਵਾ, ਤੇ ਮੈਨੂੰ ਪਤਾ ਨਹੀਂ ਇਹਨਾਂ ਨੇ ਮੈਨੂੰ ਕਦੋਂ ਵੱਡਾ ਸਮਝਣਾ। ਕੋਈ ਨਹੀਂ, ਮੈਂ ਵੀ ਕੱਲ੍ਹ ਜਾ ਕੇ ਰਹਿਣਾ। ਚੰਨ, ਤੇਰੇ ਭਰਾ ਦਾ ਫੋਨ ਆਇਆ ਈ। ਚੰਨ,
ਆਈ।
ਤੇਰੇ ਭਰਾ ਦਾ ਫੋਨ ਆਇਆ ਈ।
ਤੁਸੀਂ ਮੈਨੂੰ ਜੋ ਕਹਿੰਦੇ ਜੇ, ਆਪ ਨੀ ਫੋਨ ਚੁੱਕ ਸਕਦੇ? ਤੁਹਾਡਾ ਵੀ ਤੇ ਕੁਛ ਲੱਗਦਾ ਹੀ ਆ। ਮੈਨੂੰ ਆਵਾਜ਼ਾਂ ਮਾਰਨ ਦੇ, ਤੁਹਾਡਾ ਸਾਲਾ ਲੱਗਦਾ, ਗੱਲ ਕਰ ਲਓ।
ਫੜ ਯਾਰ, ਕਰ ਗੱਲ।
ਲੈ, ਮੇਰਾ ਭਰਾ ਨੀ ਤੁਹਾਡਾ ਕੁਛ ਲੱਗਦਾ ਹੈਗਾ? ਹਾਂ ਸਨੀ, ਕੀ ਹਾਲ ਈ? ਹਾਂ, ਤੂੰ ਸੁਣਾ, ਹੋਰ ਮੰਮੀ ਦਾ ਕੀ ਹਾਲ ਆ? ਡੈਡੀ ਸਭ ਠੀਕ ਠਾਕ ਨੇ? ਹਾਂ, ਅੱਜ ਕਿੱਥੋਂ ਯਾਦ ਆ ਗਈ ਭੈਣ ਦੀ ਤੈਨੂੰ? ਤੂੰ ਤਾਂ ਕਦੀ ਭੈਣ ਨੂੰ ਫੋਨ ਵੀ ਨਹੀਂ ਕੀਤਾ, ਕੋਈ ਕੰਮ ਹੋਣਾ ਤਾਂ ਹੀ ਤੈਨੂੰ ਯਾਦ ਆਈ ਭੈਣ ਦੀ। ਹਾਂ, ਕੋਈ ਕੰਮ ਸੀ? ਨਹੀਂ, ਇੱਥੇ ਸੀ, ਹੁਣੇ ਗਏ ਨੇ ਬਾਹਰ। ਅੱਛਾ, ਕੰਮ ਹੈ ਤੈਨੂੰ ਕੋਈ? ਹਾਂ, ਕੀ ਗੱਲ, ਮਿਲ ਕੇ ਦੱਸੇਗਾ? ਜੇ ਕੋਈ ਕੰਮ ਹੈ, ਕੋਈ ਗੱਲ ਨਹੀਂ, ਬੈਠੀ ਤੇਰੀ ਭੈਣ, ਤੂੰ ਆ ਜੀ, ਕੋਈ ਗੱਲ ਨਹੀਂ, ਅਸੀਂ ਮਿਲ ਕੇ ਗੱਲ ਕਰਾਂਗੇ। ਠੀਕ ਹੈ, ਕੱਲ੍ਹ ਆਈ ਤੂੰ, ਮਿਲਾਂਗੇ ਫਿਰ। ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਊਗੀ, ਕੱਲ ਪਾਈ ਸੀ। ਐਕਚੁਅਲੀ ਮੈਂ ਤੁਹਾਨੂੰ ਆਪਣੇ ਨਵੇਂ ਟੀਮ ਮੈਂਬਰਾਂ ਨਾਲ ਮਿਲਾਉਣਾ ਸੀ। ਕੱਲ ਮੈਂ ਇੰਟਰੋਡਿਊਸ ਨਹੀਂ ਕਰਵਾਇਆ ਕਿਉਂਕਿ ਮੈਂ ਚਾਹੁੰਦਾ ਸੀ ਕਿ ਪਹਿਲਾਂ ਤੁਸੀਂ ਇਹਨਾਂ ਦਾ ਕੰਮ ਵੇਖੋ, ਮੈਂ ਫੇਰ ਹੀ ਤੁਹਾਡੇ ਨਾਲ ਕਰਾਉਂਗਾ ਇੰਟਰੋਡਿਊਸ। ਇਹ ਨਾ ਸਾਡੇ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਜਤਿੰਦਰ ਸਿੰਘ ਰਾਜਾ। ਦੱਸਿਓ ਕਿੱਦਾਂ ਦੀ ਲੱਗੀ ਮੇਰੀ ਵੀਡੀਓ।
ਮੇਰਾ ਨਾਮ ਚਰਨਜੀਤ ਕੌਰ।
ਹਾਂਜੀ, ਇਹਨਾਂ ਨੇ ਕੱਲ ਫਸਟ ਟਾਈਮ ਵੀਡੀਓ ਵਿੱਚ ਕੰਮ ਕੀਤਾ ਵਾ। ਪਹਿਲਾਂ ਵੈਸੇ ਕੰਮ ਕਰਦੇ ਆ, ਸ਼ੋਰਟ ਵੀਡੀਓ ਵਗੈਰਾ ਬਣਾਉਂਦੇ ਆ, ਬਟ ਇਦਾਂ ਵੀਡੀਓ ਇਹਨਾਂ ਨੇ ਪਹਿਲੀ ਵਾਰੀ ਕੈਮਰਾ ਫੇਸ ਕੀਤਾ ਵਾ। ਤੇ ਤੁਸੀਂ ਦੱਸਿਓ ਕਿ ਇਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਾ ਵਾ। ਜਿਵੇਂ ਤੁਸੀਂ ਮੈਨੂੰ ਸਪੋਰਟ ਕਰਦੇ ਹੋ, ਇਦਾਂ ਤੁਸੀਂ ਇਹਨਾਂ ਨੂੰ ਵੀ ਸਪੋਰਟ ਕਰਨੀ ਆ, ਕਿਉਂਕਿ ਤੁਹਾਨੂੰ ਪਹਿਲਾਂ ਵੀ ਮੈਂ ਕਈ ਵਾਰ ਦੱਸੀ ਹੈ ਇਹ ਗੱਲ ਵੀ ਜਦੋਂ ਇੱਕ ਕਲਾਕਾਰ ਹੁੰਦਾ ਨਾ, ਉਹਦੇ ਬਾਰੇ ਜਦੋਂ ਸਾਡੇ ਸਰੋਤੇ ਹੁੰਦੇ ਆ, ਉਹ ਜਿਵੇਂ ਕੋਈ ਕਮੈਂਟ ਕਰਕੇ ਜਾਂ ਕੁਛ ਦੱਸਦੇ ਆ ਨਾ, ਤਾਂ ਉਹਨੂੰ ਇੱਕ ਮੋਟੀਵੇਸ਼ਨ ਮਿਲਦੀ ਹੈ, ਇੱਕ ਹੌਸਲਾ ਮਿਲਦਾ ਵਾ। ਤੇ ਤੁਸੀਂ ਵੀ ਇਹਨਾਂ ਬਾਰੇ ਜ਼ਰੂਰ ਦੱਸਿਓ। ਮੇਰੇ ਬਾਰੇ ਤੁਸੀਂ ਕੁਛ ਨਹੀਂ ਦੱਸਣਾ, ਨਾ ਮੇਰੇ ਬਾਰੇ ਕੋਈ ਕਮੈਂਟ ਕਰਨਾ ਵਾ। ਜਿਹੜਾ ਵੀ ਕਮੈਂਟ ਕਰਨਾ, ਤੁਸੀਂ ਇਹਨਾਂ ਬਾਰੇ ਦੱਸਣਾ ਵਾ ਕਿ ਤੁਹਾਨੂੰ ਕਿੱਦਾਂ ਦੇ ਲੱਗੇ, ਜੋੜੀ ਕਿੱਦਾਂ ਦੀ ਲੱਗੀ ਆ ਤੇ ਇਹਨਾਂ ਦਾ ਕੰਮ ਕਿੱਦਾਂ ਦਾ ਲੱਗਾ ਵਾ। ਹਾਂ, ਜੇ ਛੋਟੀਆਂ ਮੋਟੀਆਂ ਗਲਤੀਆਂ, ਤੁਹਾਨੂੰ ਪਤਾ ਇਨਸਾਨ ਗਲਤੀਆਂ ਦਾ ਪੁਤਲਾ ਵਾ, ਗਲਤੀਆਂ ਹੋ ਜਾਂਦੀਆਂ, ਸਾਡੇ ਕੋਲ ਬਹੁਤ ਗਲਤੀਆਂ ਹੁੰਦੀਆਂ ਵਾ। ਤੇ ਜਿਹੜੀਆਂ ਸਾਡੀਆਂ ਗਲਤੀਆਂ ਉਹਦੇ ਬਾਰੇ ਵੀ ਜ਼ਰੂਰ ਦੱਸੋ, ਤਾਂ ਕਿ ਅਸੀਂ ਆਉਣ ਵਾਲੀ ਆਪਣੀ ਜਿਹੜੀ ਨਵੀਂ ਵੀਡੀਓ ਹੁੰਦੀ ਹੈ ਉਹਦੇ ਵਿੱਚ ਆਪਣੀਆਂ ਗਲਤੀਆਂ ਸੁਧਾਰ ਸਕੀਏ ਤੇ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ। ਹੁਣ ਅਸੀਂ ਤੁਹਾਡੇ ਵਾਸਤੇ ਆ ਜਿਹੜੀ ਸਟੋਰੀ ਕੀਤੀ ਆ, ਮੇਰਾ ਭਰਾ ਮੇਰਾ ਰੱਬ, ਤੇ ਬੜੀ ਮਿਹਨਤ ਕਰ ਰਹੇ ਹਾਂ ਅਸੀਂ ਇਸ ਵੀਡੀਓ ਤੇ, ਤੁਹਾਨੂੰ ਖੁਸ਼ ਕਰਨ ਵਾਸਤੇ, ਤੁਹਾਨੂੰ ਇੱਕ ਮੈਸੇਜ ਦੇਣ ਵਾਸਤੇ। ਤੇ ਮੈਨੂੰ ਪੂਰੀ ਆਸ ਆ ਕਿ ਤੁਸੀਂ ਪਸੰਦ ਕਰੋਗੇ ਵੀਡੀਓ ਨੂੰ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਜੋੜੀ ਕਿੱਦਾਂ ਦੀ ਲੱਗੀ ਆ। ਤੇ ਜਿਨ੍ਹਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਦਿਆ ਕਰੋ, ਤਾਂ ਕਿ ਮੇਰੀਆਂ ਆਉਣ ਵਾਲੀਆਂ ਜਿਹੜੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।